ਲਾਈਵ ਹੋਣ।
ਮੈਨੂੰ ਵੀ ਉਹਨਾਂ ਨੇ ਕਿਹਾ ਵੀ ਪ੍ਰਧਾਨ ਜੀ, ਤੁਸੀਂ ਇਸ ਚੀਜ਼ ਦੇ ਵਿੱਚ ਨਾ ਪਾਓ, ਪਰ ਫਿਰ ਵੀ ਮੈਂ ਸ਼ਹਿਰਦਾਰੀ ਹੋਣ ਕਰਕੇ ਇੱਕ ਵਾਰੀ ਸਾਰਿਆਂ ਨੂੰ ਅਲਰਟ ਕਰੂੰਗਾ ਵੀ ਕਿਰਪਾ ਕਰਕੇ ਇਹਨੂੰ ਪਿੱਛੇ ਕੀਤਾ ਜਾਵੇ। ਜਦੋਂ ਆਪਾਂ ਕੰਮੇ ਮੱਛੀ ਚੌਂਕ ਤੋਂ ਆਪਾਂ ਕੰਮੇ ਨੂੰ ਜਾਂਦੇ ਹਾਂ, ਤਕਰੀਬਨ ਸੜਕ ਦੇ ਬਰਾਬਰ ਕਬਜ਼ੇ ਆਏ ਪਏ। ਸਾਡੇ ਅੱਗੇ ਆ ਕੋਈ ਐਮਸੀ ਸਾਹਿਬਾਨ ਆ ਮੇਰੇ ਜਾਂ ਕੋਈ ਪੋਲੀਟੀਕਲ ਸਿਸਟਮ ਹੈ ਜਾਂ ਮੈਂ ਵੀ ਵਿੱਚ ਉਹਨਾਂ ਦੇ ਵਿੱਚ ਹੀ ਆਉਂਦਾ, ਅਸੀਂ ਜਾ ਕੇ ਲਵਾ ਦਿੰਦੇ ਭਾਈ ਵੀ ਇੱਕ ਵਾਰੀ ਪਾਸੇ ਕਰ ਲਓ, ਅਗਲੇ ਤਾਂ ਤੁਸੀਂ ਲਾ ਲਿਆ ਜੀ। ਜਿਵੇਂ ਕੰਮੇਣਾ ਰੋਡ ਹੋ ਗਈ, ਜਿਹਦੇ ਸਿਸਟਮ ਇਹਦੇ ਬਾਹਰ ਵਾਧਰੇ ਵਧਾਏ ਹੋਏ ਲੋਕਾਂ ਨੇ, ਇਹ ਚੀਜ਼ ਵਿੱਚ ਆਉਂਦੀ ਹੈ। ਜਿਵੇਂ ਆਪਣਾ ਤੁਸੀਂ ਵੇਖਿਆ ਹੋਣਾ ਪਾਰਕ ਬਣਾ ਲਏ ਲੋਕਾਂ ਨੇ ਆਪਦੇ ਉਸ ਚੀਜ਼ ਦੇ ਵਿੱਚ, ਉਹ ਚੀਜ਼ ਹੈ। ਜਦੋਂ ਪੋਲੀਟੀਕਲ ਵਿੱਚ ਆ ਜਾਂਦਾ ਉੱਥੇ ਹੱਥ ਬੰਨੇ ਜਾਂਦੇ ਆ, ਕੁਛ ਮੇਰੀ ਪਾਰਟੀ ਦੇ ਲਾ ਲਓ, ਕੁਛ ਕਿਸੇ ਦੂਜੀਆਂ ਪਾਰਟੀਆਂ ਦੇ ਵੀ ਲਾ ਲਓ, ਰੂਲਿੰਗ ਪਾਰਟੀ ਦੇ ਲਾ ਲਓ। ਜਦੋਂ ਕੁਛ ਸਿਫਾਰਸ਼ ਆ ਜਾਂਦੀ ਵੀ ਇਹ ਨਹੀਂ ਚੱਕਣਾ ਜੀ, ਮੇਰੇ ਆਪਦੇ ਲਿਹਾਜ਼ ਵਾਲੇ ਆ, ਸਾਡੇ ਮੁਲਾਜ਼ਮ ਜਾ ਕੇ ਦੱਸ ਦਿੰਦੇ ਵੀ ਕੱਲ੍ਹ ਨੂੰ ਚੁਕਾਉਣਾ ਅਸੀਂ, ਆਹ ਸਿਸਟਮ ਚੱਕਰ ਕੀ ਹੈ। ਇੱਕ ਵਾਰੀ ਚੁਕਾ ਲਿਆ, ਸ਼ਾਮ ਨੂੰ ਉੱਥੇ, ਕੱਲ੍ਹ ਅਗਲੇ ਦਿਨ ਦਾ ਤਾਂ ਸ਼ਾਮ ਨੂੰ ਉੱਥੇ ਲੱਗ ਜਾਂਦੇ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਨਗਰ ਕੌਂਸਲ ਦੇ ਪ੍ਰਧਾਨ ਨੇ ਸਾਰੀਆਂ ਗੱਲਾਂ ਤੋਂ ਪਰਦਾ ਚੱਕ ਦਿੱਤਾ, ਸਾਰੇ ਉਹਨਾਂ ਮਾਮਲਿਆਂ ਤੋਂ ਪਰਦਾ ਚੱਕ ਦਿੱਤਾ ਕਿ Faridkot ਦੇ ਵਿੱਚ ਕੌਣ ਨਜਾਇਜ਼ ਕਬਜ਼ੇ ਕਰ ਰਿਹਾ, ਕੌਣ ਕਰਵਾ ਰਿਹਾ ਤੇ ਕਿਹਦੇ ਕਰਕੇ ਇਹ ਕਬਜ਼ੇ ਹੋ ਰਹੇ ਆ ਤੇ ਕੌਣ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਹਟਣ ਨਹੀਂ ਦੇ ਰਿਹਾ, ਚੁਕਾਉਣ ਨਹੀਂ ਦੇ ਰਿਹਾ। ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਨਿੰਦਾ ਨੇ ਇਹ ਸਾਰੇ ਪਰਦੇ ਉਦੋਂ ਚੁੱਕੇ ਜਦੋਂ ਇਹ ਪਤਾ ਕਰਨ ਉਹਨਾਂ ਕੋਲੇ ਗਏ ਕਿ Faridkot ਦੇ ਵਿੱਚ ਅਨਾਉਂਸਮੈਂਟ ਹੋ ਰਹੀ ਆ ਨਜਾਇਜ਼ ਕਬਜ਼ੇ ਹਟਾਉਣ ਦੀ। ਨਗਰ ਕੌਂਸਲ ਵੱਲੋਂ ਇੱਕ ਪੱਤਰ ਜਾਰੀ ਕਰ ਦਿੱਤਾ ਗਿਆ ਹੈ, ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਕਿ ਲੋਕ ਆਪਣੇ ਨਜਾਇਜ਼ ਕਬਜ਼ੇ ਖੁਦ ਹਟਾ ਲੈਣ, ਨਹੀਂ ਤਾਂ ਫਿਰ ਜੇਸੀਬੀ ਰਾਹੀਂ ਹਟਾਉਣੇ ਪੈਣਗੇ। ਕੁਝ ਵਿਅਕਤੀਆਂ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਕੇਸ ਕੀਤਾ ਹੋਇਆ ਹੈ, ਬਾਈ ਨੇਮ ਨਾਂ ਲਿਖ ਲਿਖ ਕੇ ਤੇ ਸਥਾਨਾਂ ਬਾਰੇ ਕਿ ਇੱਥੇ ਇੱਥੇ ਨਜਾਇਜ਼ ਕਬਜ਼ੇ ਆ। ਇਸ ਕਰਕੇ ਇਹ ਕਾਰਵਾਈ ਉਸ ਤਰੀਕ ਤੋਂ ਪਹਿਲਾਂ, ਹਰ ਤਰੀਕ ਤੋਂ ਪਹਿਲਾਂ ਕੀਤੀ ਜਾਂਦੀ ਆ। ਉਹਨਾਂ ਸਪਸ਼ਟ ਕਰ ਦਿੱਤਾ, ਕਹਿ ਦਿੱਤਾ ਕਿ ਹਰ ਤਰੀਕ ਤੋਂ ਪਹਿਲਾਂ ਅਸੀਂ ਨਜਾਇਜ਼ ਕਬਜ਼ੇ ਹਟਾਉਣੇ ਆ ਤੇ ਫਿਰ ਸਾਡੇ ਹੀ ਕੁਝ ਬੰਦੇ ਤੇ ਕੁਝ ਸਿਆਸੀ ਆਗੂ ਸਿਫਾਰਸ਼ ਕਰਦੇ ਆ, ਉਹ ਚੁੱਕਣ ਤੋਂ ਰੋਕਦੇ ਆ ਤੇ ਜਾਂ ਫਿਰ ਜਦੋਂ ਚੁਕਵਾ ਦਿੰਨੇ ਆ ਤੇ ਫਿਰ ਅਗਲੇ ਦਿਨ ਹੀ ਸਾਡੇ ਬੰਦੇ ਉਹਨਾਂ ਨੂੰ ਦੁਬਾਰਾ ਲਾਉਣ ਲਈ ਕਹਿ ਦਿੰਦੇ ਆ ਤੇ ਸਾਰੇ ਫਿਰ ਕਬਜ਼ੇ ਉਸੇ ਤਰ੍ਹਾਂ ਹੀ ਹੋ ਜਾਂਦੇ ਆ।
ਹਾਲੀ ਸਾਹਿਬ, ਇਹ ਦੁਕਾਨਦਾਰ ਹੈ, ਕੁਛ ਮੈਂ ਵੀ ਦੁਕਾਨਦਾਰਾਂ ਚ ਆਉਂਦਾ, ਕੁਛ ਦੁਕਾਨਦਾਰਾਂ ਨੇ ਨਜਾਇਜ਼ ਫਾਇਦਾ ਉਠਾ ਕੇ ਬਹੁਤ ਜ਼ਿਆਦਾ ਨਜਾਇਜ਼ ਕਬਜ਼ੇ ਵਧਾਏ ਹੋਏ ਆ। ਮੈਂ ਨਾਂ ਨਹੀਂ ਲੈ ਸਕਦਾ, ਕਿਸੇ ਨੇ ਰਿਟ ਪਾਈ ਆ ਹਾਈ ਕੋਰਟ ਦੇ ਵਿੱਚ, ਉਹ ਰਿਟ ਦੀ ਇੱਕ ਦੋ ਦਿਨਾਂ ਤੱਕ ਤਰੀਕ ਹੈ। ਸਾਡੇ ਅਫਸਰਾਂ ਨੂੰ ਉਦੋਂ ਯਾਦ ਆਉਂਦਾ ਜਦੋਂ ਤਰੀਕ ਹੁੰਦੀ ਹੈ, ਅੱਗੇ ਪਿੱਛੇ ਉਹਨਾਂ ਨੂੰ ਬੇਨਤੀ ਕਰੀਦੀ ਹੈ, ਪਰ ਕੋਈ ਸਟਾਫ ਦੀ ਘਾਟ ਕਰਕੇ ਈਓ ਸਾਹਿਬ ਕੋਲ ਐਡੀਸ਼ਨਲ ਚਾਰਜ ਆ, ਹੁਣੀ ਆਏ ਆ, ਕੱਲ੍ਹ ਪਰਸੋਂ ਚਾਰਜ ਲਿਆ। ਐਂ ਜੇਈ ਸਾਹਿਬ ਬਹੁਤ ਜ਼ਿਆਦਾ ਬਿਜ਼ੀ ਹੈ, ਜਿਹੜਾ ਸਟਾਫ ਹੈ ਸਟਾਫ ਦੀ ਘਾਟ ਕਰਕੇ ਅਸੀਂ ਪੂਰਾ ਟਾਈਮ ਨਹੀਂ ਦੇ ਸਕਦੇ। ਅਸਲ 'ਚ ਪੋਜੀਸ਼ਨ ਇਹ ਹੈ ਵੀ ਮੈਂ ਵੀ ਬਿਜ਼ਨਸਮੈਨ ਹੈ, ਨਾਲ ਮੈਨੂੰ ਹੁੰਦਾ ਵੀ ਕਿਸੇ ਦਾ ਨੁਕਸਾਨ ਨਾ ਕਰੀਏ, ਪਰ ਲੋਕਾਂ ਨੂੰ ਜਾ ਕੇ ਬੇਨਤੀ ਕਰੀਦੀ ਹੈ ਵੀ ਬਾਈ ਜੀ ਇਹਨੂੰ ਥੋੜ੍ਹਾ ਜਿਹਾ ਸੀਮਿਤ ਕਰ ਲਓ ਆਪਦਾ ਕਬਜ਼ਾ, ਪਰ ਲੋਕੀ ਬਹੁਤ ਜ਼ਿਆਦਾ ਨਜਾਇਜ਼ ਫਾਇਦਾ ਉਠਾਉਂਦੇ ਇਸ ਚੀਜ਼ ਦਾ।
ਆਮ ਤੁਸੀਂ ਵੇਖਿਆ ਹੋਣਾ ਜਦੋਂ ਆਪਾਂ ਕੰਮੇ ਮੱਛੀ ਚੌਂਕ ਤੋਂ ਆਪਾਂ ਕੰਮੇ ਨੂੰ ਜਾਂਦੇ ਹਾਂ, ਤਕਰੀਬਨ ਸੜਕ ਦੇ ਬਰਾਬਰ ਕਬਜ਼ੇ ਆਏ ਪਏ ਅਸੀਂ ਜੋ ਦੋ ਤਿੰਨ ਕੁਆੜੀਏ ਹੈ, ਇਹਨਾਂ ਨਾਲ ਮੇਰੇ ਪਰਿਵਾਰਕ ਰਿਲੇਸ਼ਨ ਹੈ, ਪਰ ਮੈਂ ਇਹਨਾਂ ਨੂੰ ਵੀ ਬੇਨਤੀ ਵਾਰ-ਵਾਰ ਕਰਦਾ ਰਹਿੰਦਾ ਵੀ ਰਿਕੁਐਸਟ ਕਰਕੇ ਵੀ ਇਹਨਾਂ ਥੋੜ੍ਹਾ ਜਿਹਾ ਪਿੱਛੇ ਕੀਤਾ ਜਾਵੇ, ਪਰ ਉਹ ਬਿਜ਼ਨਸ ਦਾ ਖਿਲਾਰਾ ਜ਼ਿਆਦਾ ਹੈ, ਨਹੀਂ ਧਿਆਨ ਦਿੰਦੇ। ਕੁਛ ਆਰਿਆਂ ਦੀ ਇਹ ਪ੍ਰੋਬਲਮ ਹੈ। ਆਮ ਮੈਂ ਤਕਰੀਬਨ ਜਿੱਥੇ ਵੀ ਕਿਤੇ ਪ੍ਰੋਬਲਮ ਆਉਂਦੀ ਖੜ੍ਹ ਕੇ ਜਾਂਦਾ, ਪਰ ਉਹ ਖੜ੍ਹਨ ਦਾ ਕੋਈ ਫਾਇਦਾ ਨਹੀਂ ਹੁੰਦਾ ਗਾ ਵੀ ਇੱਕ ਕੰਨੋਂ ਸੁਣੀ ਦੂਜੇ ਕੰਨ ਕੱਢਤੀ, ਉਹ ਚੀਜ਼ ਚੱਲੀ ਜਾਂਦੀ ਆ। ਹੁਣ ਇਹਨੂੰ ਡੀਸੀ ਸਾਹਿਬ ਨੂੰ, ਈਓ ਸਾਹਿਬ ਨੂੰ ਇਹ ਪਾਰਟੀ ਬਣਾਇਆ, ਉਸ ਦੇ ਵਿੱਚ ਹਾਈ ਕੋਰਟ ਦੇ ਕਿਸੇ ਰਿਟ ਪਾਈ ਹੈ, ਉਸ ਪਾਰਟੀ ਕਰਕੇ ਹੁਣ ਅਫਸਰਾਂ ਨੇ ਨੋਟਿਸ ਕੱਢੇ। ਪਹਿਲਾਂ ਮੈਂ ਉਹੀ ਬੇਨਤੀ ਕੀਤੀ ਸੀ, ਪਹਿਲਾਂ ਉਹ ਕਿਸੇ ਦਾ ਨੁਕਸਾਨ ਨਾ ਕਰਿਆ ਜੇ, ਇੱਕ ਨੋਟਿਸ ਕੱਢ ਕੇ ਪਹਿਲਾਂ ਕਿਸੇ ਨੂੰ ਵਾਰਨਿੰਗ ਦਿਓ, ਵਾਰਨਿੰਗ ਤੋਂ ਬਾਅਦ ਕਬਜ਼ੇ ਹਟਾਇਆ ਜੀ। ਉਹ ਨੋਟਿਸ ਦਿੱਤੇ, ਇੱਕ ਦੋ ਦਿਨਾਂ ਦੇ ਵਿੱਚ ਇਹ ਕਾਰਵਾਈ ਕਰਾਂਗੇ ਅਸੀਂ, ਇਹ ਜਿਹੜੀ ਕਾਰਵਾਈ ਕਰੂੰਗਾ। ਤਕਰੀਬਨ ਮੈਂ ਪਹਿਲਾਂ ਆਪ ਵੀ ਅਲਰਟ ਕਰਨ ਚੱਲਿਆ ਵੀ ਉਹਨਾਂ ਨੂੰ ਅਲਰਟ ਕਰਨ ਲੱਗਾ ਵੀ ਆਪਦਾ ਤੁਹਾਡਾ ਨੁਕਸਾਨ ਨਾ ਹੋਵੇ, ਕੱਲ੍ਹ ਤੁਸੀਂ ਮੇਰੇ ਤੇ ਗਿਲਾ ਕਰੋਗੇ, ਵੀ ਆਪਦਾ ਉਸ ਚੀਜ਼ ਨੂੰ ਪਿੱਛੇ ਹਟਾਓ ਵੀ ਤੁਹਾਡਾ ਕੋਈ ਨੁਕਸਾਨ ਨਾ ਹੋਵੇ। ਮੈਂ ਪਹਿਲਾਂ ਆਪ ਬੇਨਤੀ ਕਰੂੰਗਾ ਇੱਕ ਦਿਨ ਜਾ ਕੇ, ਉਸ ਤੋਂ ਮਗਰੋਂ ਈਓ ਸਾਹਿਬ ਤੇ ਸਾਰਾ ਸਟਾਫ ਚੱਲਿਆ। ਇਹਨੂੰ ਬਹੁਤ ਜ਼ੋਰ ਸ਼ੋਰ ਨਾਲ ਇਹ ਹੋ ਰਿਹਾ, ਮਤਲਬ ਕਿ ਸਿਸਟਮ। ਕਾਰਨ ਕੀ ਹੈ, ਜਦੋਂ ਅਫਸਰ ਤੇ ਗੱਲ ਆਉਂਦੀ ਕਿਸੇ ਦੇ ਵੀ ਹਾਈ ਕੋਰਟ ਜਾ ਕੇ ਤਰੀਕਾਂ ਭੁਗਤਣੀਆਂ ਬਹੁਤ ਔਖੀਆਂ। ਉਹ ਹੁਣ ਅਫਸਰ ਇਸ ਚੀਜ਼ 'ਚ ਜਾਗਰੂਕ ਹੋਏ ਵੇ ਆ। ਮੈਨੂੰ ਵੀ ਉਹਨਾਂ ਨੇ ਕਿਹਾ ਵੀ ਪ੍ਰਧਾਨ ਜੀ ਤੁਸੀਂ ਇਸ ਚੀਜ਼ ਦੇ ਵਿੱਚ ਨਾ ਪਾਓ, ਪਰ ਫਿਰ ਵੀ ਮੈਂ ਸ਼ਹਿਰਦਾਰੀ ਹੋਣ ਕਰਕੇ ਇੱਕ ਵਾਰੀ ਸਾਰਿਆਂ ਨੂੰ ਅਲਰਟ ਕਰੂੰਗਾ ਵੀ ਕਿਰਪਾ ਕਰਕੇ ਇਹਨੂੰ ਪਿੱਛੇ ਕੀਤਾ ਜਾਵੇ, ਜੇ ਕੋਈ ਨਾ ਕਰੂਗਾ ਉਹ ਆਪਦਾ ਖਮਿਆਜਾ ਭੁਗਤੂਗਾ ਜੀ। ਸਿਸਟਮ
ਮੇਨ ਕਿਹੜੇ ਕਿਹੜੇ ਏਰੀਏ ਆ ਜਿਹੜੇ ਜ਼ਿਆਦਾ ਕਬਜ਼ੇ ਦੇ ਪ੍ਰਭਾਵਿਤ ਹੋ ਰਹੇ ਆ?
ਔਰ ਇਸ ਵਕਤ ਤਾਂ ਜਿਵੇਂ ਨਹਿਰੂ ਸ਼ਾਪਿੰਗ ਸੈਂਟਰ ਹੈ, ਮੇਨ ਉਹਨਾਂ ਨੇ ਇਹ ਬਣਾਇਆ, ਬਾਕੀ ਜਿਹੜੀ ਸਰਕੂਲਰ ਰੋਡ ਹੈ, ਮੈਂ ਵੀ ਇਸ ਚੀਜ਼ ਵਿੱਚ ਆਉਂਦਾ, ਜਿਵੇਂ ਕੰਮੇਣਾ ਰੋਡ ਹੋ ਗਈ, ਜਿਹਦੇ ਸਿਸਟਮ ਇਹਦੇ ਬਾਹਰ ਵੱਧ ਰਹੇ ਵਧਾਏ ਹੋਏ ਲੋਕਾਂ ਨੇ, ਇਹ ਚੀਜ਼ ਵਿੱਚ ਆਉਂਦੀ ਹੈ। ਜਿਵੇਂ ਆਪਣਾ ਤੁਸੀਂ ਵੇਖਿਆ ਹੋਣਾ ਪਾਰਕ ਬਣਾ ਲਏ ਲੋਕਾਂ ਨੇ ਆਪਦੇ ਉਸ ਚੀਜ਼ ਦੇ ਵਿੱਚ, ਉਹ ਚੀਜ਼ ਹੈ ਜਿੱਥੇ ਰੇਤਾ ਬਜਰੀ ਵਾਲੇ ਬੈਠੇ ਆ, ਜਿਵੇਂ ਆਹ ਹੁਣ ਕੰਮੇ ਵਾਲੇ ਗੇਟ ਰੇਹੜੀਆਂ ਲੱਗੀਆਂ ਹੋਈਆਂ, ਇਹ ਸਾਰੇ ਵਿੱਚ ਟਾਰਗੇਟ ਦਿੱਤੇ, ਉਹਨਾਂ ਦਾ ਨਾਮ ਬਾਈ ਨੇਮ ਉਹਨਾਂ ਨੇ ਮੈਂਸ਼ਨ ਕੀਤਾ ਹੋਇਆ। ਇਹ ਚੀਜ਼ ਆ। ਜਿਵੇਂ ਤੁਸੀਂ ਵੇਖਿਆ ਹੋਣਾ ਆਪਣੇ ਜਦੋਂ ਸੇਠੀ ਡੇਅਰੀ ਦਾ ਪੁਰਲੇ ਪਾਸੇ ਆਉਂਦੇ ਆ ਝੰਡਾ ਚੌਂਕ ਨੂੰ, ਇੱਥੇ ਬਹੁਤ ਨਜਾਇਜ਼ ਕਬਜ਼ੇ ਹੋ ਚੁੱਕੇ ਆ। ਉਹ ਜਦੋਂ ਬੇਨਤੀ ਕਰੀਦੀ, ਅਗਲਾ ਟਾਰਗੇਟ ਮੈਨੂੰ ਕਰਦਾ, ਅਗਲਾ ਦਾ ਯਾਰ ਵੀ ਇਹਨੂੰ ਤਕਲੀਫ ਹੈ, ਮੈਨੂੰ ਤਕਲੀਫ ਨਹੀਂ। ਜਦੋਂ ਅਫਸਰਾਂ ਤੇ ਗੱਲ ਆਉਂਦੀ ਆ, ਅਫਸਰ ਚਲੋ ਮੇਰੇ ਕਹਿਣੇ 'ਚ ਆ, ਮੇਰਾ ਸਹਿਯੋਗ ਦਿੰਦੇ ਆ, ਮੈਂ ਉਹਨਾਂ ਸਹਿਯੋਗ ਦੇਣਾ, ਉਹ ਮੇਰਾ ਸਹਿਯੋਗ ਦਿੰਦੇ ਆ। ਅਫਸਰ ਮੈਨੂੰ ਅਲਰਟ ਕਰਦੇ ਵੀ ਸਾਡੇ ਤੇ ਗੱਲ ਆਉਣ ਲੱਗੀ ਭਾਈ ਸਾਹਿਬ ਵੀ ਇਹਨਾਂ ਨੂੰ ਕੁਛ ਕਹੋ, ਪਰ ਲੋਕਾਂ ਨੂੰ ਬੜੀ ਵਾਰੀ ਜਾ ਕੇ ਰਿਕੁਐਸਟ ਵੀ ਕੀਤੀ ਆ, ਪਰ ਲੋਕ ਇਸ ਚੀਜ਼ ਨੂੰ ਸਮਝਦੇ ਨਹੀਂ। ਅਗਲਾ ਦੇ ਪ੍ਰਧਾਨ ਦਾ ਕੋਈ ਨਿੱਜੀ ਹੈ ਜਿਹੜੀ ਜਿਹਦੇ ਪ੍ਰਧਾਨ ਟਰਸਟ ਲੈਂਦਾ। ਮੈਂ ਵਾਰ-ਵਾਰ ਤੁਹਾਡੇ ਚੈਨਲ ਦਾ ਮੈਂ ਮਾਧਿਅਮ ਰਾਹੀਂ ਬੇਨਤੀ ਕਰਦਾ ਕਿ ਇਹਨੂੰ ਲਾਈਟਲੀ ਨਾ ਲਓ, ਇਹਨੂੰ ਸੰਜੀਦਗੀ ਨਾਲ ਲੈ ਕੇ ਇਸ ਤੇ ਪਹਿਰਾ ਦਿਓ ਵੀ ਇਹ ਬਹੁਤ ਤੁਹਾਨੂੰ ਗੱਲ ਦੇਣੀ ਆਊਗੀ ਕਿ ਸਮਾਨ ਜੋ ਵੀ ਜ਼ਬਤ ਹੋ ਗਿਆ ਮੁੜ ਕੇ ਸਮਾਨ ਨਹੀਂ ਮਿਲਣਾ ਇਸ ਚੀਜ਼ ਦੇ।
ਪਿਛਲੀ ਤਰੀਕ ਤੋਂ ਪਹਿਲਾਂ ਵੀ ਹਟਾਏ ਗਏ ਸੀ, ਕਿ ਫਿਰ ਉਹ ਦੁਬਾਰਾ ਉਵੇਂ ਹੀ ਕਰ ਰਹੇ ਆ?
ਸਰ ਜਦੋਂ ਜਿਵੇਂ ਕੱਲ੍ਹ ਆਪਾਂ ਅੱਜ ਹਟਾਉਣੇ, ਕੱਲ੍ਹ ਪਤਾ ਲੱਗ ਜਾਂਦਾ, ਸਾਡੇ ਮੁਲਾਜ਼ਮ ਜਾ ਕੇ ਦੱਸ ਦਿੰਦੇ ਵੀ ਕੱਲ੍ਹ ਨੂੰ ਚੁਕਾਉਣਾ ਅਸੀਂ, ਆਹ ਸਿਸਟਮ ਚੱਕਰ ਕੀ ਹੈ। ਇੱਕ ਵਾਰੀ ਚੁਕਾ ਲਿਆ, ਸ਼ਾਮ ਨੂੰ ਉੱਥੇ ਕੱਲ੍ਹ ਅਗਲੇ ਦਿਨ ਦਾ ਤਾਂ ਸ਼ਾਮ ਨੂੰ ਉੱਥੇ ਲੱਗ ਜਾਂਦੇ ਆ। ਕੋਈ ਸਾਡੇ ਵਰਗੇ ਆ, ਕੋਈ ਐਮਸੀ ਸਾਹਿਬਾਨ ਆ ਮੇਰੇ, ਜਾਂ ਕੋਈ ਪੋਲੀਟੀਕਲ ਸਿਸਟਮ ਹੈ, ਜਾਂ ਮੈਂ ਵੀ ਵਿੱਚ ਉਹਨਾਂ ਦੇ ਵਿੱਚ ਹੀ ਆਉਂਦਾ, ਅਸੀਂ ਜਾ ਕੇ ਲਵਾ ਦਿੰਦੇ ਭਾਈ ਵੀ ਇੱਕ ਵਾਰੀ ਪਾਸੇ ਕਰ ਲਓ, ਅਗਲੇ ਦਿਨ ਤੁਸੀਂ ਲਾ ਲਿਆ ਜੀ। ਇਹ ਸਾਰਾ ਕੁਝ ਹੀ ਆਉਂਦਾ ਸਿਸਟਮ। ਹੁਣ ਕੋਈ ਕਈ ਇੱਕ ਦੋ ਭਰਾਵਾਂ ਤਾਂ ਮੇਰੇ ਟਾਰਗੇਟ ਬਣਾਇਆ ਵੀ ਪ੍ਰਧਾਨ ਦਾ ਪੱਥਰ ਬਾਹਰ ਪਿਆ ਜਾਂ ਸਿਸਟਮ ਚੱਕਰ ਕੀ ਹੈ। ਪਹਿਲਾਂ ਮੈਂ ਆਪਦਾ ਹਟਾਊਂਗਾ, ਆਪਦੇ ਤੋਂ ਬਾਅਦ ਦੂਜਾ ਕੰਮ ਸ਼ੁਰੂ ਹੋਊਗਾ। ਮੈਨੂੰ ਅਗਲਾ ਮੈਨੂੰ ਲੈਂਦਾ ਅਗਲਾ ਵੀ ਪ੍ਰਧਾਨ ਦਾ ਪੱਥਰ ਬਾਹਰ ਪਿਆ, ਪਹਿਲਾਂ ਉਹ ਚੁਕਾਓ ਜੀ। ਕਿ ਮੈਂ ਵੀ ਬਿਜ਼ਨਸਮੈਨ, ਮੈਂ ਸਾਰੇ ਦੁਕਾਨਦਾਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਇਹਨੂੰ ਲਾਈਟਲੀ ਨਾ ਸੰਜੀਦਗੀ ਨਾਲ ਲਓ। ਇਹ ਦੂਜਾ ਮੁੜ ਕੇ ਜੇਕਰ ਸਮਾਨ ਚੱਕਿਆ ਗਿਆ, ਮੁੜ ਕੇ ਦੁਬਾਰਾ ਸਮਾਨ ਮਿਲਣਾ ਨਹੀਂ, ਸਮਾਨ ਉਸ ਰੇਟ ਦੇ ਵਿੱਚ ਨਾਲ ਵਿਖਾ ਰਹੇ, ਵੀਡੀਓ ਜਾ ਰਹੀ ਹੈ। ਤੁਹਾਡੇ ਵਰਗੇ ਜਿਹੜੇ ਆਪਦੇ ਆਪਾਂ ਸਮਾਜ ਸੇਵੀ ਬੜੇ ਆਉਂਦੇ ਮੇਰੇ ਕੋਲੇ ਵੀ ਇਹ ਚੀਜ਼ ਆ, ਪਰ ਤੁਹਾਨੂੰ ਉਹੀ ਗੱਲ ਕਰਦਾ, ਜਦੋਂ ਪੋਲੀਟੀਕਲ ਵਿੱਚ ਆ ਜਾਂਦਾ ਉੱਥੇ ਹੱਥ ਬੰਨੇ ਜਾਂਦੇ ਆ। ਕੁਛ ਮੇਰੀ ਪਾਰਟੀ ਦੇ ਲਾ ਲਓ, ਕੁਛ ਕਿਸੇ ਦੂਜੀਆਂ ਪਾਰਟੀਆਂ ਦੇ ਵੀ ਲਾ ਲਓ, ਰੂਲਿੰਗ ਪਾਰਟੀ ਦੇ ਲਾ ਲਓ, ਜਦੋਂ ਕੁਛ ਸਿਫਾਰਸ਼ ਆ ਜਾਂਦੀ ਵੀ ਇਹ ਨਹੀਂ ਚੱਕਣਾ ਜੀ, ਮੇਰੇ ਆਪਦੇ ਲਿਹਾਜ਼ ਵਾਲੇ ਆ, ਉੱਥੇ ਹੱਥ ਬੰਨੇ। ਇੱਕ ਅਫਸਰਾਂ ਦੀ ਕਮੀ ਹੋਣ ਕਰਕੇ, ਤੁਹਾਨੂੰ ਵਾਰ-ਵਾਰ ਸਟਾਫ ਤੇ ਅਫਸਰਾਂ ਦੀ ਕਮੀ ਹੋਣ ਕਰਕੇ ਉਹ ਅਸੀਂ ਉਹਨੂੰ ਸੰਜੀਦਗੀ ਨਾਲ ਨਹੀਂ ਲੈਂਦੇ।